ਤੇ ਆਹ ਤੁਹਾਨੂੰ ਦਿਖਾਉਣਾ ਜੀ, ਇਹ ਚਾਹੇ ਇਹਨਾਂ ਨੂੰ ਹੱਥਾਂ ਨਾਲ ਪੱਟੀ ਜਾਓ ਜੀ। ਆ ਲਓ, ਆ ਲਓ, ਬਿਲਕੁਲ ਚੀਪ ਕੁਆਲਿਟੀ ਦਾ ਮਾਲ ਲੱਗਿਆ ਹੋਇਆ ਜੀ, ਬਿਲਕੁਲ ਖਤਮ ਕੁਆਲਿਟੀ ਦਾ ਮਾਲ ਆ, ਕੋਈ ਲੁੱਕ ਨਹੀਂ ਕੁਛ, ਇਕੱਲੀ ਬਜਰੀ ਆ। ਇਹਨਾਂ ਨੇ ਕਾਹਲੀ ਕਾਹਲੀ ਚ ਨਿਬੇੜਿਆ ਜੀ, ਜਿਹੋ ਜਿਹਾ ਮਟੀਰੀਅਲ ਇਹਨਾਂ ਦੇ ਹੱਥ 'ਚ ਸੀਗਾ ਇਹਨਾਂ ਨੇ ਚੱਕ ਕੇ ਲਾਤਾ ਆ। ਅਸੀਂ ਖੁਦ ਇਹ ਗੱਲ ਕਹਿ ਰਹੇ ਸੀ ਦੇਖ ਕੇ ਵੀ ਇਹ ਰੋਡ ਅਗਰ ਦੋ ਮਹੀਨੇ ਕੱਢ ਜਾਵੇ ਨਾ ਤਾਂ ਬਹੁਤ ਵੱਡੀ ਗੱਲ ਆ।
ਅੱਜ ਹੱਥ ਪਤਾਸੇ ਵਾਂਗੂ ਭੁਰ ਰਹੀ ਹੈ ਸਾਰੀ, ਖਤਮਾ ਜਮਾ ਵਿੱਚ ਹੈ ਹੀ ਨਹੀਂ, ਸਮਾਨ ਹੀ ਨਹੀਂ ਵਿੱਚ ਪਾਇਆ ਹੋਇਆ। ਅਜੇ ਪਰਸੋਂ ਬਣਾ ਕੇ ਗਏ ਨੇ।
ਤੇ ਬਾਪੂ ਜੀ ਮਹੀਨਾ ਕੱਢ ਜੂਗੀ?
ਮਹੀਨਾ ਇਹਦਾ ਵੀਹ ਦਿਨ ਵੀ ਨਹੀਂ ਕੱਢਦੀ, ਮਹੀਨਾ ਦਾ ਮਹੀਨਾ।
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ ਤੇ ਮੈਂ ਮਾਨ ਕਲੋਨੀ ਚ ਇਸੇ ਮਹੱਲੇ ਦਾ ਰਹਿਣ ਵਾਲਾ ਹਾਂ ਜੀ।
ਕਿਹੜਾ ਮਹੱਲਾ ਜੀ ਤੁਹਾਡਾ? ਠੀਕ ਹੈ।
ਤੇ ਪਹਿਲਾਂ ਤਾਂ ਇਸ ਰੋਡ ਨੂੰ ਬਣਾਉਣ ਲੱਗੇ ਇਹਨਾਂ ਨੇ ਬਹੁਤ ਪਰੇਸ਼ਾਨੀਆਂ ਕੀਤੀਆਂ ਨੇਗੀਆਂ।
ਠੀਕ ਹੈ।
ਕਾਫੀ ਟਾਈਮ ਦੇ ਅਸੀਂ ਐਪਲੀਕੇਸ਼ਨਾਂ ਦਿੰਦੇ ਆ ਰਹੇ ਸੀ, ਰੋਡ ਬਣਾਇਆ ਤੇ ਜਦੋਂ ਹੁਣ ਰੋਡ ਬਣਾਇਆ ਤਾਂ ਬਿਲਕੁਲ ਜ਼ੀਰੋ ਕੁਆਲਿਟੀ ਦਾ। ਤੁਸੀਂ ਆਪ ਦੇਖ ਲਓ, ਇਹ ਹੱਥਾਂ ਨਾਲ ਭੁਰ ਰਿਹਾ ਹੈ, ਬਿਲਕੁਲ ਲੋ ਕੁਆਲਿਟੀ ਮਟੀਰੀਅਲ ਆਇਆ ਹੋਇਆ।
ਜੀ।
ਤੇ ਇਸ ਚੀਜ਼ ਤੇ ਨਾ ਤਾਂ ਕਿਸੇ ਪ੍ਰਸ਼ਾਸਨ ਦਾ ਧਿਆਨ ਆ, ਨਾ ਪਾਣੀ ਦੀ ਨਿਕਾਸੀ ਬਾਰੇ, ਨਾ ਕਿਸੇ ਚੀਜ਼ ਬਾਰੇ। ਇਸ ਰੋਡ ਨੂੰ ਧਿਆਨ ਰੱਖ ਕੇ ਕੁਝ ਨਹੀਂ ਬਣਾਇਆ ਗਿਆ ਜੀ।
ਠੀਕ ਹੈ। ਇਹ ਅ, ਜਦੋਂ ਇਹ ਤਿਆਰ ਹੋ ਰਹੀ ਸੀ ਸੜਕ, ਉਦੋਂ ਤੁਸੀਂ ਅ, ਦੇਖਿਆ ਸੀ ਮਟੀਰੀਅਲ ਕਿਵੇਂ ਪਾ ਰਹੇ ਸੀ ਜਾਂ ਕਿਵੇਂ?
ਮਟੀਰੀਅਲ ਇਹਨਾਂ ਨੇ ਕਾਹਲੀ ਕਾਹਲੀ ਚ ਨਿਬੇੜਿਆ ਜੀ, ਜਿਹੋ ਜਿਹਾ ਮਟੀਰੀਅਲ ਇਹਨਾਂ ਦੇ ਹੱਥ 'ਚ ਸੀਗਾ ਇਹਨਾਂ ਨੇ ਚੱਕ ਕੇ ਲਾਤਾ ਆ।
ਹੂੰ।
ਤਾਂ ਕੀ ਖਾਨਾ ਪੂਰਤੀ ਕਰੀਏ?
ਖਾਨਾ ਪੂਰਤੀ ਕਰੀ ਹੋਈ ਹੈ ਜੀ, ਤੁਹਾਨੂੰ ਦੇਖ ਕੇ ਹੀ ਪਤਾ ਚੱਲ ਰਿਹਾ, ਬਿਲਕੁਲ ਬਿਲਕੁਲ ਜ਼ੀਰੋ ਕੁਆਲਿਟੀ ਦਾ ਮਾਲ ਲਗਾਇਆ ਹੋਇਆ। ਅਸੀਂ ਖੁਦ ਇਹ ਗੱਲ ਕਹਿ ਰਹੇ ਸੀ ਦੇਖ ਕੇ ਵੀ ਇਹ ਰੋਡ ਅਗਰ ਦੋ ਮਹੀਨੇ ਕੱਢ ਜਾਵੇ ਨਾ ਤਾਂ ਬਹੁਤ ਵੱਡੀ ਗੱਲ ਆ।
ਹੂੰ।
ਇਹ ਇਹਨਾਂ ਦਾ ਪਾਣੀ ਦੀ ਨਿਕਾਸੀ ਹੈ ਕਿਸੇ ਪਾਸੇ ਦੀ, ਜੇ ਅਗਰ ਇੱਕ ਮੀਂਹ ਜਾਂ ਦੋ ਮੀਂਹ ਆ ਗਏ ਨਾ ਤਾਂ ਇਹ ਰੋਡ ਦੁਬਾਰੇ ਪਹਿਲਾਂ ਵਾਂਗੂ ਖਰਾਬ ਹੋ
ਜੀ।
ਪਰ ਇਹ ਤਾਂ
ਜਾਣਾ।
ਲੱਗਦਾ ਵੀ ਪਾਣੀ।
ਸਰਕਾਰ ਦੇ ਪੈਸੇ ਦੀ ਅਹ, ਬੇਫਜ਼ੂਲੀ ਹੈ ਬਿਲਕੁਲ ਇਹ।
ਇਹ ਤਾਂ ਖੁਦ ਕਹਿ ਰਹੇ ਜੀ ਅਸੀਂ ਸਭ ਟੈਕਸ ਪੇ ਕਰ ਦਿਆਂਗੇ, ਲੇਕਿਨ ਸਾਡੇ ਟੈਕਸ ਦਾ ਆਹ ਨਤੀਜਾ ਦਿਖਾ ਰਹੇ ਨੇ ਸਾਨੂੰ।
ਤਾਂ ਇਹ 'ਚ ਗਲਤੀ ਕੀ ਠੇਕੇਦਾਰ ਦੀ ਮੰਨਦੇ ਹੋ, ਕਿਵੇਂ ਮੰਨ?
ਇਹ ਇਹਦੀ ਇਹਦੀ ਕਾਰਵਾਈ ਤਾਂ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਨਾ, ਪਤਾ ਲੱਗ ਜੂਗਾ ਵੀ ਕਿਸੇ ਠੇਕੇਦਾਰ ਨੇ ਕਰਿਆ ਹੋਇਆ ਜਾਂ ਕਿਸ ਨੇ ਕਰਿਆ ਹੋਇਆ ਜੀ।
ਅਪੀਲ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ?
ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਕਹਿੰਦੇ ਜੀ ਵੀ ਇਸ ਸੰਬੰਧੀ ਕਾਰਵਾਈ ਕਰੀ ਜਾਵੇ ਨਾ ਪ੍ਰੋਪਰ, ਜਿਹੜੀ ਖਾਨਾ ਪੂਰਤੀਆਂ ਕਰਕੇ ਗਏ ਨੇ ਇਹ, ਵੀ ਉਹ ਤੇ ਕਾਰਵਾਈ ਕਰਕੇ ਦੇਖੋ ਵੀ ਹਾਂ ਵੀ ਕਿਹਦੀ ਗਲਤੀ ਹੈ, ਕਿਹਨੇ ਮਟੀਰੀਅਲ ਘਟੀਆ ਲਗਾਇਆ ਹੈ ਜਾਂ ਇਹ 'ਚ ਕਿਹਨੇ ਕੀ ਘੁਟਾਲਾ ਕਰਿਆ।
ਹੂੰ।
ਸ਼ਰੇਆਮ ਘੁਟਾਲੇ ਵਾਲਾ ਕੰਮ ਹੈ ਜੀ ਇਹ।
ਠੀਕ ਹੈ ਜੀ।
ਤੇ ਆਹ ਤੁਹਾਨੂੰ ਦਿਖਾਉਣਾ ਜੀ, ਇਹ ਚਾਹੇ ਇਹਨਾਂ ਨੂੰ ਹੱਥਾਂ ਨਾਲ ਪੱਟੀ ਜਾਓ ਜੀ। ਆ ਲਓ, ਆ ਲਓ, ਬਿਲਕੁਲ ਚੀਪ ਕੁਆਲਿਟੀ ਦਾ ਮਾਲ ਲੱਗਿਆ ਹੋਇਆ ਜੀ, ਬਿਲਕੁਲ ਲੋ ਕੁਆਲਿਟੀ ਦਾ, ਚਾਹੇ ਹੱਥਾਂ ਨਾਲ ਪੱਟੀ ਜਾਓ ਇਹਨੂੰ, ਬਿਲਕੁਲ ਖਤਮ ਕੁਆਲਿਟੀ ਦਾ ਮਾਲ ਆ, ਕੋਈ ਲੁੱਕ ਨਹੀਂ ਕੁਛ, ਇਕੱਲੀ ਬਜਰੀ ਆ।
ਹੂੰ। ਹਾਂਜੀ ਜੋਗਿੰਦਰ।
ਆਹ ਜੋਗਿੰਦਰ ਵਾਸਤੇ ਹੈ ਜੀ ਸਾਡੀ, ਇਹਦੇ ਮਟੀਰੀਅਲ ਜਮਾ ਬਿਲਕੁਲ ਨਹੀਂ ਪਿਆ, ਹੱਥ ਪਤਾਸਿਆਂ ਵਾਂਗੂ ਭੁਰਦੀ ਹੈ।
ਦਿਖਾਇਓ ਜੀ ਕਿਵੇਂ।
ਅੱਜ ਹੱਥ ਪਤਾਸਿਆਂ ਵਾਂਗੂ ਭੁਰ ਰਹੀ ਹੈ ਸਾਰੀ,
ਹੂੰ।
ਖਤਮਾ ਜਮਾ ਵਿੱਚ ਹੈ ਹੀ ਨਹੀਂ, ਸਮਾਨ ਹੀ ਨਹੀਂ ਵਿੱਚ ਪਾਇਆ ਹੋਇਆ। ਅਜੇ ਪਰਸੋਂ ਬਣਾ ਕੇ ਗਏ ਨੇ।
ਇਹ ਬਾਪੂ ਜੀ ਮਹੀਨਾ ਕੱਢ ਜੂਗੀ?
ਮਹੀਨਾ ਇਹਦਾ ਵੀਹ ਦਿਨ ਵੀ ਨਹੀਂ ਕੱਢਦੀ, ਮਹੀਨਾ ਦਾ ਮਹੀਨਾ। ਵੀਹ ਸਾਲਾਂ ਕੱਲ੍ਹ ਤਾਂ ਬਣੀ ਆ ਇਹ।
ਹੂੰ।
ਕੀ ਲੱਗਦਾ, ਮਟੀਰੀਅਲ ਮਾੜਾ ਵਰਤੇ ਜਾਂ ਕੀ ਲੱਗਦਾ ਤੁਹਾਨੂੰ?
ਤੇ ਜੇ ਜਮਾ ਖਤਮ ਹੈ ਜੀ, ਤਾਂ ਮੈਂ ਹੈ ਹੀ ਨਹੀਂ ਚੱਜ ਦੇ ਜੇ ਸਮਾਨ ਹੀ ਨਹੀਂ ਹੈਗਾ, ਤਾਂ ਤੇਲੇ ਪਾ ਕੇ ਸੜਕ ਗਏ।
ਹੂੰ। ਦਿਖਾ ਦਿਓ ਦੁਬਾਰਾ। ਹੂੰ।
ਲਓ ਜੀ,
ਇਹ ਤਾਂ ਭੁਰ ਰਹੀ ਹੈ ਬਾਪੂ ਜੀ ਬਿਸਕੁਟ।
ਇਹਦਾ ਭੁਰ ਰਹੀ ਹੈ, ਇਹਦਾ ਸਾਰੇ ਬੇਕਾਰ ਆ।
ਹਾਲੇ ਦੋ ਦਿਨ ਹੀ ਹੋਏ ਨੇ।
ਦੋ ਹਜੇ ਦੋ ਦਿਨ ਹੀ ਹੋਏ ਨੇ, ਅਜੇ ਤੀਜਾ ਤੇ ਚੌਥਾ ਦਿਨ ਤਾਂ ਲੰਘਿਆ ਵੀ ਨਹੀਂ।
ਹੂੰ।
ਚੌਥਾ ਦਿਨ ਲੰਘ ਗਿਆ ਤਾਂ ਜਮੀ ਜਾਊਗੀ।
ਜਦੋਂ ਸੜਕ ਪਾ ਰਹੇ ਸੀ, ਤੁਸੀਂ ਦੇਖ ਰਹੇ ਸੀ ਵੀ ਕੀ ਮਟੀਰੀਅਲ ਪਾ ਰਹੇ?
ਹਾਂਜੀ, ਦੇਖ ਰਹੇ ਤਾਂ ਸਾਡੀ ਮੰਨੀ ਨਹੀਂ, ਸੁਣੀ ਨਹੀਂ ਇਹਨਾਂ ਨੇ।
ਤੁਸੀਂ ਕਹੀ ਗੱਲਬਾਤ ਕਰੀ ਸੀ ਉਹਨਾਂ ਨਾਲ ਕੋਈ?
ਗੱਲ ਤਾਂ ਬਥੇਰੀ ਕਰੀ ਆ ਜੀ ਉਰੇ, ਗੱਲ ਪਿੱਛੇ ਤਾਂ ਉਹਦੇ ਗਾਹ ਪੈਂਦਾ ਰਿਹਾ, ਠੇਕੇਦਾਰ ਨੇ ਨਹੀਂ ਮੰਨਿਆ,
ਹੂੰ। ਕੀ ਕਹਿੰਦੇ?
ਚੁੱਪਾ ਗੁੰਮ ਹੋ ਗਿਆ। ਇਹ ਵੀਹ ਸਾਲਾਂ ਬਾਅਦ ਹੋਇਆ ਜੀ ਇਹ।
ਕਿਵੇਂ ਦੀ ਸੜਕ,
ਹੂੰ।
ਕਿਵੇਂ ਦੀ ਬਣੀ ਹੈ ਸੜਕ?
ਬੇਕਾਰ ਹੈ ਜੀ, ਜਮਾ ਬਿਲਕੁਲ ਖਤਮ ਹੈ ਤਾਂ।
ਅਸੀਂ ਦੇਖਿਆ ਤੁਸੀਂ ਤਸਵੀਰਾਂ ਵਿੱਚ ਸੜਕ ਵੀ ਖੁਰੇਦ ਕੇ ਦਿਖਾਈ ਹੈ ਵੀ ਇੱਕ ਤਰ੍ਹਾਂ ਹੱਥਾਂ ਨਾਲੇ ਭੁਰ ਰਹੀ ਹੈ ਸੜਕ।
ਹਾਂ, ਇਹ ਤਾਂ ਪੂਈ ਜਾਂਦੇ ਨੋਹਾਂ ਨਾਲੇ ਜਾਂਦੀ ਹੈ ਸੜਕ, ਤਾਂ ਪੱਟੀ ਵੀ ਨਹੀਂ ਜਾਂਦੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਬਣੀ ਨੂੰ?
ਤੀਜਾ ਦਿਨ ਹੀ ਹੋਇਆ, ਉਹ ਹੋਰ ਤੀਜਾ ਦਿਨ ਹੋਇਆ ਇਹਨੂੰ ਬਣੀ ਨੂੰ।
ਬਸ ਤੀਜਾ ਦਿਨ ਹੀ ਹੋਇਆ ਯਾਰ ਇਹ।
ਲੱਗਦਾ ਵੀ ਇਹ ਜਿਹੜੀ ਸੜਕ ਹੈ ਇਹ ਇਹ ਬਾਰਿਸ਼ ਦੀ ਮਾਰ ਝੱਲ ਲੂਗੀ?
ਉਹ ਚੱਲੇ ਨਹੀਂ ਸਕਦੀ ਜੀ ਇਹ,
ਹੂੰ।
ਇਹਦਾ ਕੁੱਤੇ ਨੇ ਮੂੰਹ ਤਾਂ ਉਖੜ ਜੂਗੀ।
ਹੂੰ।
ਤਾਂ ਲੱਗਦਾ ਨਹੀਂ ਲੰਮਾ ਸਮਾਂ ਕੱਟੂਗੀ।
ਮੀ- ਨਾ ਜੀ, ਹੈ ਨੀ, ਸਮਾਨ ਹੀ ਨਹੀਂ ਇਹਦੇ ਚ।
ਅੱਛਾ ਜੀ।
ਕੀ ਕ- ਕੀ ਮੰਗ ਕੀ ਕਰਦੇ ਹੋ?
ਮੰਗ ਕੇ ਤੇ ਦੁਬਾਰਾ ਲੁੱਕ ਪੈਣੀ ਚਾਹੀਦੀ ਹੈ।
ਠੀਕ ਹੈ। ਜਦੋਂ ਸੜਕ ਪੈ ਰਹੀ ਸੀ, ਤੁਸੀਂ ਅ, ਦੇਖ ਰਹੇ ਸੀ ਆਪਦੇ ਲੈਵਲ ਤੇ?
ਹਾਂਜੀ, ਉਰੀ ਤੇ ਸੀ।
ਅੱਛਾ।
ਹਾਂ, ਸੁਣੀ ਨਹੀਂ ਸਾਡੀ, ਸੁਣਦੇ ਨਹੀਂ ਠੇਕੇਦਾਰ, ਸੁਣੀ ਨਹੀਂ ਸਾਡੀ।
ਤਾਂ ਕਿਹਾ ਨਹੀਂ ਗਿਆ ਠੇਕੇਦਾਰ ਸੀ ਜੋ ਵੀ?